ਮਾਈਨਿੰਗ ਨੂੰ ਲੈ ਕੇ ਕਿਸਾਨ ਯੂਨੀਅਨਾਂ ਦੇ ਵੱਲੋਂ ਰਸਤਾ ਰੋਕ ਦਿੱਤਾ ਗਿਆ ਹੈ। ਜਿਸ ਜਗ੍ਹਾ ਦੇ ਉੱਤੋਂ ਟਿੱਪਰ ਵਗੈਰਾ ਜਾਂ ਕਹਿ ਸਕਦੇ ਹਾਂ ਰੇਤੇ ਦੀਆਂ ਟਰਾਲੀਆਂ ਲੰਘਦੀਆਂ ਸੀ, ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ।
ਜੀ ਵੀ ਇਹ ਡੀਸਲਟਿੰਗ ਦੇ ਨਾਂ ਤੇ ਇੱਥੇ ਮਾਈਨਿੰਗ ਹੋ ਰਹੀ ਹੈ ਤੇ ਇਹ ਸਾਰਾ ਰੇਤਾ ਚੱਕ ਕੇ ਰਾਹ ਬਾਹਰ ਵੇਚਿਆ ਜਾ ਰਿਹਾ।
ਹੂੰ
ਇਹ ਜਿਹੜਾ ਬੰਨ੍ਹ ਹੈ ਸਾਡਾ, ਇਹਦੀ ਪਹਿਲਾਂ ਹੀ ਹਾਲਤ ਬਹੁਤ ਖਸਤਾ ਹੈ ਤੇ ਜਿਹੜਾ ਬੰਨ੍ਹ ਵੀ ਹੈ ਇਹ ਇਹ ਅਸਲ ਬੰਨ੍ਹ ਇੱਥੋਂ ਅੱਠ ਕਿੱਲੇ ਪਿੱਛੇ ਹੈ, ਜੋ ਕਿ ਪਹਿਲਾਂ ਧੁੱਸੀ ਬੰਨ੍ਹ ਹੜ ਗਿਆ ਸੀ।
ਹੂੰ ਜੀ ਹੂੰ
ਇਹ ਜੋ ਬੰਨ੍ਹ ਹੈ, ਇਹ ਲੋਕਾਂ ਦੀ ਮਾਲਕੀ ਦੇ ਵਿੱਚ ਲੱਗਿਆ ਹੋਇਆ। ਹੁਣ ਡੀਸਲਟਿੰਗ ਦੇ ਨਾਂ ਤੇ ਇਹ ਜਿਹੜੀ ਕੱਢ ਰਹੇ ਨੇ ਰੇਤਾ, ਉਹ ਬਾਹਰ ਜਾ ਰਿਹਾ।
ਹੂੰ
ਇਹ ਕਿਉਂ ਨਾ ਜੇ ਡੀਸਲਟਿੰਗ ਕਰਨੀ ਹੈ, ਜਿਹੜਾ ਆਪਣਾ ਬੰਨ੍ਹ ਪੁਰਾਣਾ ਹੈ ਉਹਦੇ ਉੱਤੇ ਸਿੱਟ ਕੇ ਉਹ ਆਪਣਾ ਬੰਨ੍ਹ ਨੂੰ ਕਾਇਮ ਕਰਨ।
ਹੂੰ ਹੂੰ
ਜਿਹੜੇ ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਵਿੱਚ ਚਲੇ ਗਈਆਂ ਜਾਂ ਬੰਨ੍ਹ ਦੇ ਥੱਲੇ ਆ ਗਈਆਂ, ਉਹਨਾਂ ਨੂੰ ਉਹ ਬਾਹਰ ਆਉਣ ਦਾ ਫਾਇਦਾ ਹੋਵੇ। ਸਾਡੇ ਏਰੀਏ ਦੇ ਵਿੱਚ ਪਿਛਲੇ ਸਾਲਾਂ ਜਿੱਦੀ ਵੀ ਇਹ ਪੱਚੀ ਸਾਲ ਤੋਂ ਮੈਂ ਦੇਖ ਰਿਹਾ ਇੱਥੇ ਮਾਈਨਿੰਗ ਹੋ ਰਹੀ ਹੈ। ਇਹ ਇੰਨਾ ਕੁ ਜ਼ਿਆਦਾ ਡੂੰਘਾ ਹੋ ਰਿਹਾ, ਇਹ ਤਾਂ ਰੀਸੈਲਟਿੰਗ ਦੀ ਗੱਲ ਕਰਦੇ ਨੇ, ਇੱਥੇ ਤਾਂ ਲਿਆ ਕੇ ਹੋਰ ਸਾਲਾ ਸੁੱਟਣਾ ਪੈਣਾ ਮਟੀਰੀਅਲ।
ਕੀ ਇਹਨਾਂ ਦੇ ਕੋਲ ਪਰਮਿਸ਼ਨਾਂ ਉਸ ਚੀਜ਼ ਦੀਆਂ ਹੈਗੀਆਂ ਕਿ ਮਾਈਨਿੰਗ ਕਰ ਸਕਦੇ ਆ ਜਾਂ ਇਕੱਲੀ ਸਫਾਈ ਦੀਆਂ ਹੀ ਪਰਮਿਸ਼ਨਾਂ ਨੇ?
ਅਸੀਂ ਜੋ ਡਰੇਨ ਵਿਭਾਗ ਦੇ ਐਸ ਡੀ ਓ ਨੇ ਸਰਦਾਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸਾਡੀ ਸਵੇਰੇ ਗੱਲ ਹੋਈ ਹੈ।
ਹੂੰ ਜੀ।
ਉਹ ਕਹਿੰਦੇ ਵੀ ਇਹ ਸਾਡੇ ਇਹਨਾਂ ਦੇ ਸਾਡੇ ਇਹਨਾਂ ਵੱਲੋਂ ਕੋਈ ਮਨਜ਼ੂਰੀ ਨਹੀਂ ਹੈ ਇਹਦੇ ਉੱਤੇ ਚਲਾਉਣ ਦੀ।
ਅਸੀਂ ਡੀਸੈਲਟਿੰਗ ਕਰਾ ਰਹੇ ਹਾਂ, ਮਤਲਬ ਇਹਦੀ ਸਫਾਈ ਸਫਾਈ ਤੇ ਵੀ ਸਰਕਾਰ ਪੈਸੇ ਦੇ ਕੇ ਰੇਤਾ ਵੇਚ ਰਹੀ ਹੈ।
ਜੀ ਹੂੰ ਤੁਸੀਂ ਲੇਬਰ ਦਾ ਕੰਮ ਕਰ ਰਹੇ ਹੋ?
ਅਸੀਂ ਲੇਬਰ ਕਰ ਰਹੇ ਹਾਂ, ਅਸੀਂ ਘੱਟੋ ਘੱਟ ਸੌ ਡੇਢ ਸੌ ਬੰਦਾ ਹੀ ਲੇਬਰ ਦੇ ਉੱਤੇ ਕੰਮ ਕਰ ਰਹੇ ਹਾਂ।
ਹਾਂ।
ਸਾਡਾ ਰੁਜ਼ਗਾਰ ਹੈ ਜੀ, ਅਸੀਂ ਇਹੀ ਕੰਮ ਕਰ ਰਹੇ ਹਾਂ ਜਦੋਂ ਦੇ ਹੈ।
ਹੂੰ
ਅਸੀਂ ਬੰਨ੍ਹ ਦੇ ਨਾਲ, ਹੋਰ ਸਾਡੇ ਕੋਲ ਕੋਈ ਕੰਮ ਨਹੀਂ ਹੈ। ਅਸੀਂ ਨਾਲ ਸਰਕਾਰ ਦੇ ਨਾਲ ਪੱਥਰ ਦਾ ਵੀ ਕੰਮ ਕਰ ਰਹੇ ਹਾਂ। ਜੋ ਕਰ ਰਹੇ ਆ ਬਿਲਕੁਲ ਰੇਤ ਵਿਚਾਲੇ ਚੱਕ ਰਹੇ ਆ, ਕੋਈ ਡੂੰਘਾਈ ਦੇ ਵਿੱਚ ਨਹੀਂ ਚੱਕ ਰਹੇ, ਦੋ ਢਾਈ ਫੁੱਟ ਤਿੰਨ ਫੁੱਟ ਚੱਕ ਰਹੇ ਆ।
ਹੂੰ ਪਿੰਡ ਵਾਲਿਆਂ ਨੇ, ਤੁਹਾਡੇ ਹੀ ਪਿੰਡ ਵਾਲਿਆਂ ਨੇ ਧਰਨਾ ਲਗਾਇਆ ਹੋਇਆ, ਕਿਸਾਨ ਯੂਨੀਅਨ ਆਈਆਂ ਬੈਠੀਆਂ ਨੇ, ਉਹ ਕਹਿੰਦੇ ਕਿ ਅਸੀਂ ਸਾਡੇ ਰੋਡ ਖਰਾਬ ਹੁੰਦੇ ਨੇ ਇੱਥੋਂ ਜਦੋਂ ਟਿੱਪਰ ਲੰਘਦੇ ਨੇ ਜਾਂ ਟਰਾਲੀਆਂ ਲੰਘਦੀਆਂ ਨੇ।
ਇਹ ਸਰ ਜਦ ਬੰਨ੍ਹ ਦੇ ਉੱਪਰ ਉਹਨਾਂ ਨੇ ਪਰਮਿਸ਼ਨ ਦਿੱਤੀ, ਬੰਨ੍ਹ ਦੇ ਨਾਲ ਜਾ ਰਹੇ ਆ, ਉਹ ਕੇਰੀ ਪਾ ਰਹੇ ਆ, ਪੱਥਰ ਦੇ ਰਹੇ ਆ, ਟੈਂਕੀਆਂ ਲਾਈਆਂ ਹੋਈਆਂ ਇੱਕ ਉੱਪਰ, ਉਹ ਕੀ ਕਰਨ?
ਹੂੰ ਹੂੰ
ਉਹ ਲੋਕਲ ਪਿੰਡ ਵਾਲਿਆਂ ਦਾ ਕੁਛ ਦਾ ਮਸਲਾ ਹੈ ਜੀ, ਤੇ ਉਹਨਾਂ ਨੂੰ ਪਹਿਲਾਂ ਕਿਸੇ ਨੂੰ ਇਹ ਸੀ, ਲੋਕਾਂ ਵੱਲੋਂ ਕਈਆਂ ਨੂੰ ਗੁੰਮਰਾਹ ਕਰ ਦਿੱਤਾ ਜਾਂਦਾ ਜੀ ਇਹ ਕੰਮ ਇਲੀਗਲ ਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਦੌਲਤਪੁਰ ਮੰਡ ਚੜੋਦੀ ਦੇ ਵਿੱਚ ਮੌਜੂਦ ਹਾਂ, ਜਿੱਥੇ ਮਾਈਨਿੰਗ ਨੂੰ ਲੈ ਕੇ ਮਾਈਨਿੰਗ ਨੂੰ ਲੈ ਕੇ ਕਿਸਾਨ ਯੂਨੀਅਨਾਂ ਦੇ ਵੱਲੋਂ ਰਸਤਾ ਰੋਕ ਦਿੱਤਾ ਗਿਆ ਹੈ। ਜਿਸ ਜਗ੍ਹਾ ਦੇ ਉੱਤੋਂ ਟਿੱਪਰ ਵਗੈਰਾ ਜਾਂ ਕਹਿ ਸਕਦੇ ਹਾਂ ਰੇਤੇ ਦੀਆਂ ਟਰਾਲੀਆਂ ਲੰਘਦੀਆਂ ਸੀ, ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਜਗ੍ਹਾ ਦੇ ਉੱਤੋਂ ਸਾਡੇ ਰਾਸਤੇ ਦੇ ਵਿੱਚੋਂ ਲੋਕ ਟਿੱਪਰ ਟਰਾਲੀਆਂ ਲੰਘਦੇ ਨੇ ਤੇ ਸਾਡਾ ਰਸਤਾ ਖਰਾਬ ਹੁੰਦਾ ਹੈ। ਗੱਲਬਾਤ ਕਰ ਲੈਂਦੇ ਹਾਂ, ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ, ਕੀ ਸਾਰਾ ਮਾਮਲਾ ਹੈ? ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਸਾਰਾ? ਤੁਸੀਂ ਧਰਨਾ ਲਗਾਇਆ ਹੋਇਆ, ਰੋਡ ਜਾਮ ਕੀਤਾ ਹੋਇਆ ਮੰਡ ਚੜੋਦੀ ਪਿੰਡ ਦੇ ਵਿੱਚ।
ਇਹ ਜਿਹੜਾ ਮਾਮਲਾ ਇਹ ਹੈ ਜੀ ਵੀ ਇਹ ਡੀਸਲਟਿੰਗ ਦੇ ਨਾਂ ਤੇ ਇੱਥੇ ਮਾਈਨਿੰਗ ਹੋ ਰਹੀ ਹੈ ਤੇ ਇਹ ਸਾਰਾ ਰੇਤਾ ਚੱਕ ਕੇ ਰਾਹ ਬਾਹਰ ਵੇਚਿਆ ਜਾ ਰਿਹਾ ਤੇ ਇਹ ਜਿਹੜਾ ਬੰਨ੍ਹ ਹੈ ਸਾਡਾ, ਇਹਦੀ ਪਹਿਲਾਂ ਹੀ ਹਾਲਤ ਬਹੁਤ ਖਸਤਾ ਹੈ।
ਹੂੰ ਹੂੰ ਹੂੰ
ਤੇ ਜਿਹੜਾ ਬੰਨ੍ਹ ਵੀ ਹੈ ਇਹ ਇਹ ਅਸਲ ਬੰਨ੍ਹ ਇੱਥੋਂ ਅੱਠ ਕਿੱਲੇ ਪਿੱਛੇ ਹੈ ਜੋ ਕਿ ਪਹਿਲਾਂ ਧੁੱਸੀ ਬੰਨ੍ਹ ਹੜ ਗਿਆ ਸੀ।
ਜੀ, ਹੂੰ
ਇਹ ਜੋ ਬੰਨ੍ਹ ਹੈ ਇਹ ਲੋਕਾਂ ਦੀ ਮਾਲਕੀ ਦੇ ਵਿੱਚ ਲੱਗਿਆ ਹੋਇਆ, ਬਜਾਏ ਰਿੰਗ ਬੰਨ੍ਹ ਲੱਗਿਆ ਹੋਇਆ, ਬਜਾਏ ਇਸ ਦੇ ਵੀ ਇਹ ਉਹ ਆਪਣਾ ਬੰਨ੍ਹ ਆਜ਼ਾਦ ਕਰਨ, ਇਸ ਬੰਨ੍ਹ ਨੂੰ ਬਜਾਏ ਰੋਡ ਵਰਤ ਰਹੇ ਨੇ, ਤੋੜ ਰਹੇ ਨੇ ਜਾਣੀ ਕਿ।
ਹੂੰ ਹੂੰ ਹੂੰ
ਹੁਣ ਡੀਸੈਲਟਿੰਗ ਦੇ ਨਾਂ ਤੇ ਇਹ ਜਿਹੜੀ ਕੱਢ ਰਹੇ ਨੇ ਰੇਤਾ, ਉਹ ਬਾਹਰ ਜਾ ਰਿਹਾ।
ਹੂੰ ਹੂੰ
ਇਹ ਕਿਉਂ ਨਾ ਜੇ ਡੀਸੈਲਟਿੰਗ ਕਰਨੀ ਹੈ, ਜਿਹੜਾ ਆਪਣਾ ਬੰਨ੍ਹ ਪੁਰਾਣਾ ਹੈ ਉਹਦੇ ਉੱਤੇ ਸਿੱਟ ਕੇ ਉਹ ਆਪਣਾ ਬੰਨ੍ਹ ਨੂੰ ਕਾਇਮ ਕਰਨ।
ਹੂੰ ਹੂੰ
ਜਿਹੜੇ ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਵਿੱਚ ਚਲੇ ਗਈਆਂ ਜਾਂ ਬੰਨ੍ਹ ਦੇ ਥੱਲੇ ਆ ਗਈਆਂ, ਉਹਨਾਂ ਨੂੰ ਉਹ ਬਾਹਰ ਆਉਣ ਦਾ ਫਾਇਦਾ ਹੋਵੇ। ਨੰਬਰ ਦੋ 'ਤੇ ਇਹ ਇੱਥੋਂ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਇਹ ਬੰਨ੍ਹ ਦੇ ਉੱਤੇ ਜੀ ਜਾ ਰਿਹਾ। ਜਿਹੜੀਆਂ ਸਾਈਡ 'ਤੇ ਫਸਲਾਂ ਨੇ ਜੀ, ਇਹਨਾਂ 'ਤੇ ਘੱਟਾ ਪੈ ਰਿਹਾ। ਫਸਲਾਂ ਵੈਸੇ ਹੀ ਵੇਚਣ 'ਚ ਪ੍ਰੋਬਲਮ ਆਉਂਦੀ ਹੈ। ਹੁਣ ਤੁਸੀਂ ਇੱਥੋਂ ਲਾ ਕੇ ਦੇਖ ਲਓ ਕਿੰਨਾ ਰਕਬਾ ਸਾਡਾ ਇਹ ਖਰਾਬ ਹੋ ਜਾਣਾ।
ਜੀ
ਫਸਲਾਂ ਖਰਾਬ ਹੋ ਰਹੀਆਂ ਨੇ, ਡੰਗਰਾਂ ਦਾ ਚਾਰਾ ਖਰਾਬ ਹੋ ਰਿਹਾ, ਰਾਹਗੀਰ ਜਿਹੜੇ ਲੰਘਦੇ ਨੇ ਉਹਨਾਂ 'ਤੇ ਘੱਟਾ ਪੈ ਰਿਹਾ। ਨੰਬਰ ਬੜੀ ਸਭ ਤੋਂ ਵੱਡੀ ਸਮੱਸਿਆ ਹੈ ਉਹ ਹੈ ਪਾਣੀ ਦੀ।
ਹੂੰ
ਸਾਡੇ ਏਰੀਏ ਦੇ ਵਿੱਚ ਪਿਛਲੇ ਸਾਲਾਂ ਜਿੱਦੀ ਵੀ ਇਹ ਪੱਚੀ ਸਾਲ ਤੋਂ ਮੈਂ ਦੇਖ ਰਿਹਾ ਇੱਥੇ ਮਾਈਨਿੰਗ ਹੋ ਰਹੀ ਹੈ, ਇਹ ਇੰਨਾ ਕੁ ਜ਼ਿਆਦਾ ਡੂੰਘਾ ਹੋ ਰਿਹਾ। ਇਹ ਤਾਂ ਰੀਸੈਲਟਿੰਗ ਦੀ ਗੱਲ ਕਰਦੇ ਨੇ, ਇੱਥੇ ਤਾਂ ਲਿਆ ਕੇ ਹੋਰ ਸਾਲਾ ਸਿੱਟਣਾ ਪੈਣਾ ਮਟੀਰੀਅਲ, ਤਾਂ ਇਹ ਉੱਚਾ ਹੋਵੇ ਤਾਂ ਕਿ ਪਾਣੀ ਮਾੜਾ ਜਿਹਾ ਰਹੇ।
ਹੂੰ
ਸਾਢੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਟੁੱਟ ਗਿਆ। ਜਦੋਂ ਬੰਨ੍ਹ ਜਦੋਂ ਪਾਣੀ ਆਉਂਦਾ ਤਾਂ ਸਾਨੂੰ ਹੜ੍ਹ ਦਾ ਖਤਰਾ ਹੈ। ਜਦੋਂ ਹੁਣ ਇਹ ਸੋਕਾ ਹੈ ਉਸ ਟਾਈਮ ਸਾਡਾ ਪਾਣੀ ਟੁੱਟ ਰਿਹਾ। ਅਤੇ ਇਸ ਟਾਈਮ ਸਾਡੇ ਜਿਹੜਾ ਨਾਲ ਆਹ ਪਿੰਡਾਂ ਦੇ ਤੁਸੀਂ ਜਾ ਕੇ ਪੁੱਛ ਲਓ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਥੱਲੇ ਸਾਡੇ ਨਾਲ ਦਰਿਆ ਦੇ ਨਾਲ ਖੂਹੀਆਂ ਪੱਟੀਆਂ ਗਈਆਂ।
ਹੂੰ
ਇਹ ਬੋਰ ਖੜ੍ਹ ਗਏ ਸਾਰੇ।
ਮੋਟਰਾਂ ਪਾਣੀ ਛੱਡ ਗਈਆਂ, ਬੋਰ।
ਜਦੋਂ ਸਾਡੇ ਬੱਚੇ ਜਾਂਦੇ ਨੇ ਇਹ ਟਰਾਲੀਆਂ ਵਾਲੇ ਸਾਈਡ ਨਹੀਂ ਦਿੰਦੇ। ਸਾਡੇ ਪੰਜ ਛੇ ਮੌਤਾਂ ਪਿਛਲੇ ਸਾਲਾਂ ਦੇ ਵਿੱਚ ਇੱਥੇ ਹੋ ਚੁੱਕੀਆਂ।
ਜੀ।
ਠੀਕ, ਇਹਦੇ ਇਹ ਅਣਗਿਣਤੇ ਨੇ ਜੀ।
ਕਿੰਨੀਆਂ ਕੁ ਟਰਾਲੀਆਂ ਟਿੱਪਰ ਜਿਹੜੇ ਰੋਜ਼ ਦੇ ਇੱਥੋਂ ਭਰੇ ਜਾਂਦੇ ਨੇ ਮੈਨੂੰ? ਹੂੰ ਹੂੰ
ਹਾਂ, ਇਹਨੂੰ ਅਸੀਂ ਗਿਣ ਨਹੀਂ ਸਕਦੇ। ਲੁਧਿਆਣੇ ਬੱਸ ਸਟੈਂਡ ਜਿੰਨੀਆਂ ਬੱਸਾਂ ਨੇ ਉਹਨਾਂ ਦਾ ਟਿੱਪਰ ਆ ਜਾਂਦੇ ਨੇ ਇੱਥੇ।
ਹੂੰ ਕੀ ਇਹਨਾਂ ਦੇ ਕੋਲ ਪਰਮਿਸ਼ਨਾਂ ਉਸ ਚੀਜ਼ ਦੀਆਂ ਹੈਗੀਆਂ ਕਿ ਮਾਈਨਿੰਗ ਕਰ ਸਕਦੇ ਆ ਜਾਂ ਇਕੱਲੀ ਸਫਾਈ ਦੀਆਂ ਹੀ ਪਰਮਿਸ਼ਨਾਂ ਨੇ?
ਅਸੀਂ ਜੋ ਡਰੇਨ ਵਿਭਾਗ ਦੇ ਐਸ ਡੀ ਓ ਨੇ ਸਰਦਾਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸਾਡੀ ਸਵੇਰੇ ਗੱਲ ਹੋਈ ਹੈ।
ਹੂੰ ਜੀ ਜੀ
ਉਹ ਕਹਿੰਦੇ ਵੀ ਇਹ ਸਾਡੇ ਇਹਨਾਂ ਦੇ ਸਾਡੇ ਇਹਨਾਂ ਵੱਲੋਂ ਕੋਈ ਮਨਜ਼ੂਰੀ ਨਹੀਂ ਹੈ ਇਹਦੇ ਉੱਤੇ ਚਲਾਉਣ ਦੀ।
ਹਾਂ, ਜਿਹੜੀ ਇਹਨਾਂ ਨੇ ਡੀਸਾਲਟਿੰਗ ਦੀ ਉਹ ਲਾਈ ਹੋਈ ਹੈ, ਉਹ ਨਵੇਂ ਸ਼ਹਿਰ ਦੀ ਹਦੂਦ ਅੰਦਰ ਆਉਂਦੀ ਹੈ ਜਾਂ ਲੁਧਿਆਣੇ ਦੇ ਹਦੂਦ ਅੰਦਰ?
ਹਾਂਜੀ ਹਾਂਜੀ, ਉਹ ਨਵੇਂ ਸ਼ਹਿਰ ਦੇ ਆਉਂਦੇ ਜੀ, ਮੰਢਾਲਾ ਪਿੰਡ ਹੈ, ਉਹ ਉੱਧਰ ਹੈ।
ਹਾਂ
ਉਹ ਇਹ ਕੱਢ ਰਹੇ ਨੇ ਇੱਧਰਲੇ ਰਸਤੇ, ਸਾਡੇ ਬੰਨ੍ਹ ਨੂੰ ਨੁਕਸਾਨ ਹੋ ਰਿਹਾ।
ਹਾਂ ਹੂੰ
ਓਵਰਲੋਡਿੰਗ ਓਵਰਲੋਡਿੰਗ ਵੀ ਉਹ ਵੀ ਤੁਸੀਂ ਕਿਸੇ ਵੱਡੇ ਹਾਈਵੇ ਦੇ ਉੱਤੇ ਵੀ ਐਡਾ ਭਾਰਾ ਟਿੱਪਰ ਨਹੀਂ ਲੰਘਾ ਸਕਦੇ ਜਿਹੜਾ ਕਿਤੇ ਤੁਸੀਂ ਇਹਨਾਂ ਦੇ ਰਿੰਗ ਬੰਨ੍ਹ ਉੱਤੇ ਜੀ ਲੰਘਾਇਆ ਜਾ ਰਿਹਾ।
ਹੂੰ ਹੂੰ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਹੁਣ ਇਹੀ ਹੈ ਜੀ ਵੀ ਇਹ ਬੰਦ ਕੀਤਾ ਜਾਵੇ ਇਹ ਕੰਮ।
ਹੂੰ ਤੁਹਾਡੀ ਠੇਕੇਦਾਰ ਨਾਲ ਜਾਂ ਐਸ ਡੀ ਓ ਸਾਹਿਬ ਨਾਲ ਜਾਂ ਕੋਈ ਹੋਰ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਐਸ ਡੀ ਓ ਪੈਂਦੇ ਨੇ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹ ਉਰੇ ਪਹੁੰਚੇ ਨੇ ਕਿਵੇਂ?
ਹਾਂ ਜੀ, ਲੁਧਿਆਣੇ ਲੁਧਿਆਣੇ ਜ਼ਿਲ੍ਹੇ ਦੇ ਇੱਥੇ ਕੋਈ ਨਹੀਂ ਪਹੁੰਚਿਆ ਜੀ। ਉਹਨਾਂ ਨਾਲ ਸਾਡੀ ਫੋਨ 'ਤੇ ਗੱਲ ਹੋਈ ਹੈ।
ਹਾਂ, ਉਹਨਾਂ ਦਾ ਕੀ ਕਹਿਣਾ?
ਸਾਡੇ ਉਹ ਕਹਿੰਦੇ ਵੀ ਇਹਨਾਂ ਨੂੰ ਕੋਈ ਮਨਜ਼ੂਰੀ ਨਹੀਂ ਹੈ, ਵੀ ਅਸੀਂ ਖੁਦ ਇੱਥੋਂ ਚਿੰਤਤ ਹਾਂ ਵੀ ਸਾਡਾ ਬੰਨ੍ਹ ਖਰਾਬ ਹੋ ਰਿਹਾ।
ਹਾਂ ਹੂੰ
ਉਹਨਾਂ ਨਾਲ ਸਾਡੀ ਇੰਨੀ ਗੱਲ ਹੋਈ ਹੈ।
ਹੂੰ
ਐਮ ਐਲ ਏ ਸਾਹਿਬ ਕੋਲ ਵੀ ਗਏ ਆ ਤੇ ਉਹਨਾਂ ਨੇ ਵੀ ਕਿਹਾ ਵੀ ਮੈਂ ਪਤਾ ਕਰਦਾ ਵੀ ਜੇ ਇਹਨਾਂ ਕੋਲ ਕੋਈ ਮਨਜ਼ੂਰੀ ਨਹੀਂ ਹੈ ਤਾਂ ਇਹ ਰੋਕਿਆ ਜਾਣਾ ਚਾਹੀਦਾ।
ਹਾਂ। ਬਾਈ ਜੀ, ਕੀ ਸਾਰਾ ਮਾਮਲਾ ਸੀਗਾ? ਜਿਵੇਂ ਬਾਈ ਉਹਨਾਂ ਨੇ ਦੱਸਿਆ ਪਹਿਲਾਂ ਕਿ ਮਨਜ਼ੂਰੀ ਇਹਨਾਂ ਕੋਲ ਹੈ ਨਹੀਂ ਗੀ, ਰੋਜ਼ ਦਾ ਰੇਤੇ ਦੇ ਟਿੱਪਰ ਵੀ ਲੰਘਦੇ ਨੇ, ਟਰਾਲੀਆਂ ਵੀ ਲੰਘਦੀਆਂ ਨੇ, ਫਸਲਾਂ ਦਾ ਵੀ ਸਾਡਾ ਨੁਕਸਾਨ ਹੁੰਦਾ।
ਹੁਣ ਇਹ ਫਸਲਾਂ ਦਾ ਇਹ ਤਾਂ ਜਿਹੜਾ ਹੁਣ ਇਹ ਕਹਿੰਦੇ ਨੇ ਸਾਡੀ ਡੀਸੈਲਟਿੰਗ ਹੋ ਰਹੀ ਹੈ, ਅਸੀਂ ਡੀਸੈਲਟਿੰਗ ਕਰਾ ਰਹੇ ਹਾਂ, ਮਤਲਬ ਇਹਦੀ ਸਫਾਈ ਸਫਾਈ ਤੇ ਵੀ ਸਰਕਾਰ ਪੈਸੇ ਦੇ ਕੇ ਰੇਤਾ ਵੇਚ ਰਹੀ ਹੈ।
ਜੀ। ਹੂੰ ਹੂੰ
ਜਿਵੇਂ ਉਹ ਅਡਾਨੀਆਂ ਨੂੰ ਇਹਨਾਂ ਨੇ ਐਫ ਸੀ ਆਈ ਦੇ ਗੋਦਾਮ ਦਿੱਤੇ, ਪਹਿਲਾਂ ਉਹ ਇਕੱਤੀ ਸੌ ਕਰੋੜ ਅੱਠ ਸੌ ਕਰੋੜ ਰੁਪਈਏ 'ਚ ਲੈ ਲਏ ਅਡਾਨੀਆਂ ਨੇ, ਫਿਰ ਜਦ ਅਡਾਨੀਆਂ ਕੋਲ ਆ ਗਏ ਫਿਰ ਉਹ ਅੱਠ ਹਜ਼ਾਰ ਰੁਪਈਏ ਅੱਠ ਹਜ਼ਾਰ ਕਰੋੜ ਰੁਪਈਏ 'ਚ ਗਾਹਾਂ ਸਰਕਾਰ ਨੂੰ ਫਿਰ ਉਹੀ ਗੋਦਾਮ ਦੇ ਦਿੱਤੇ ਵੀ ਉਹਦੀ ਰਿਪੇਅਰ ਕਰਾ ਕੇ।
ਜੀ।
ਹੁਣ ਉਹੀ ਚੀਜ਼ ਇਹ 'ਚ ਆ ਵੀ ਇਹ ਕੱਟੜ ਇਮਾਨਦਾਰ ਸਰਕਾਰ ਦੀ ਇਹ ਚੀਜ਼ ਆ ਉਰੇ ਵੀ ਇਹਦੀ ਡੀਸੈਲਟਿੰਗ ਕਰਾ ਕੇ ਹੈ ਮਾਈਨਿੰਗ, ਉਹ ਹੋ ਮਾਈਨਿੰਗ ਰਹੀ ਆ, ਸਫਾਈ ਆ ਕਿੱਥੋਂ ਹੋ ਰਹੀ ਹੈ?
ਹੂੰ
ਸਫਾਈ ਜਿਹੜੀ ਹੋਣੀ ਸੀ ਉਰੇ ਲੁਧਿਆਣੇ ਵਾਲੇ ਨੇ, ਲੁਧਿਆਣਾ ਵਾਲਾ ਐਸ ਡੀ ਓ, ਲੁਧਿਆਣੇ ਦਾ ਕੋਈ ਪ੍ਰਸ਼ਾਸਕ ਪ੍ਰਸ਼ਾਸਨ ਕੋਈ ਨਹੀਂ।
ਹੂੰ
ਜੇ ਨਵੇਂ ਸ਼ਹਿਰ ਦੀ ਆ ਤਾਂ ਨਵੇਂ ਸ਼ਹਿਰ ਦੀ ਹਦੂਦ ਦੇ ਅੰਦਰ ਉਰੇ ਦੇ ਕਿਸਾਨਾਂ ਦੀ ਭਾਈਚਾਰੇ ਦੀ ਇਹੀ ਮੰਗ ਆ, ਜਿਹੜੇ ਪੰਜ ਸੱਤ ਪਿੰਡ ਉਰੇ ਦੇ ਸੀਗੇ ਪਲੱਸ ਗਾਹਾਂ ਵਾਲੇ, ਕਿਉਂਕਿ ਇਹ ਜਿਹੜਾ ਤੁਸੀਂ ਬੰਨ੍ਹ ਜ਼ਿਆਦਾ ਇਹ ਹੜ੍ਹ ਆਉਂਦਾ, ਅੱਗੇ ਵੀ ਇਹ ਦੋ ਤਿੰਨ ਵਾਰ ਆਪਣੇ ਨੁਕਸਾਨ ਅਠਾਸੀ 'ਚ, ਬਾਨਵੇਂ 'ਚ, ਫਿਰ ਉਹ ਤੋਂ ਬਾਅਦ ਪਚਾਨਵੇਂ, ਸਤਾਨਵੇਂ, ਦੋ ਹਜ਼ਾਰ ਚੌਦਾਂ, ਪੰਦਰਾਂ 'ਚ ਫਿਰ ਇਹ ਕਾਫੀ ਵਾਰ ਉਰੇ ਨੁਕਸਾਨ ਕਰ ਚੁੱਕੇ ਆ। ਵੀ ਇਹ ਉਸ ਦੇ ਮੱਦੇ ਨਜ਼ਰ ਸਾਰਾ ਮਾਛੀਵਾੜਾ ਸਾਹਿਬ ਇਸ ਵਾਸਤੇ ਚਿੰਤਤ ਆ ਵੀ ਇੱਧਰਲੇ ਪਾਸੇ ਜੀ ਹੋਣ ਦੀ ਬਜਾਏ ਪਰਲੇ ਪਾਸੇ ਜੀ ਹੋਵੇ। ਸਾਨੂੰ ਨਗਰ ਨਿਵਾਸੀ ਪਿੰਡਾਂ ਸਰਪੰਚ ਉਹਨਾਂ ਨੇ ਸਾਡੇ ਜਥੇਬੰਦੀ ਦੇ ਉਰੇ ਵਰਕਰ ਨੇ, ਉਹਨਾਂ ਨੇ ਸਾਨੂੰ ਸੱਦਿਆ ਵੀ ਸਾਡੇ ਉਰੇ ਹੋ ਰਹੀ ਹੈ, ਅਸੀਂ ਬੀ ਕੇ ਯੂ ਰਾਜੇਵਾਲ ਉਹਨਾਂ ਦੀ ਮਦਦ 'ਤੇ ਹੈ।
ਉਹਨਾਂ ਦੇ ਉੱਧਰਲੀ ਸਾਈਡ ਰਸਤਾ ਹੈਗਾ ਨਿਕਲਣ ਦੇ ਲਈ ਜਿਵੇਂ ਕਿ?
ਉਹ ਸਾਨੂੰ ਦੇਖੋ ਉਸ ਚੀਜ਼ ਦਾ ਤਾਂ ਸਾਨੂੰ ਕੋਈ ਹੈ ਨਹੀਂ, ਉੱਧਰਲੇ ਪਾਸੇ ਵੀ ਤਾਂ ਬੰਨ੍ਹ ਨਵੇਂ ਸ਼ਹਿਰ ਨਾਲ ਲੱਗਦਾ, ਉਹ ਉੱਧਰਲੇ ਪਾਸੇ ਜੀ ਕਰਨ ਆਪਣੀ ਜਿੱਧਰ 'ਚ ਉਹਨਾਂ ਦੀ ਜੋ ਵੀ ਚੀਜ਼ ਹੈਗੀ ਆ।
ਹਾਂ ਜੀ ਜੀ। ਹੂੰ
ਹੁਣ ਇਸ ਦਾ ਹੀ ਖਾਦਸ਼ਾ ਵੀ ਜੇ ਤੁਹਾਡੀ ਭਾਈ ਇਹ ਮੜਿਆਲਾ ਪਿੰਡ ਆ, ਨਾਲੇ ਤਾਂ ਇਹਨੂੰ ਕਹਿਣਾ ਡੀਸੈਲਟਿੰਗ, ਫਿਰ ਜਿਹੜੀ ਡੀਸੈਲਟਿੰਗ ਲੁਧਿਆਣੇ ਜ਼ਿਲ੍ਹੇ ਦੀ ਹੋਣੀ ਸੀਗੀ ਵੀ ਤੁਸੀਂ ਇਹਨਾਂ ਦੀ ਉਹ ਗੱਲ ਆਪਾਂ ਮੰਨ ਲਈਏ, ਫਿਰ ਲੁਧਿਆਣੇ ਜ਼ਿਲ੍ਹੇ ਵਾਲੇ ਕਿੱਧਰ ਗਏ ਵੀ ਭਾਈ ਲੁਧਿਆਣੇ ਜ਼ਿਲ੍ਹੇ ਦੀ ਡੀਸੈਲਟਿੰਗ ਹੋਣੀ ਆ, ਉਰੇ ਨਵੇਂ ਸ਼ਹਿਰ ਵਾਲੇ ਕਿਉਂ ਫਿਰਦੇ ਨੇ?
ਹੂੰ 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 ਹੂੰ
ਉਹ ਫਿਰ ਨਾ ਆਪਣਾ ਪਰਲੇ ਪਾਸੇ ਜੀ ਜਾ ਕੇ ਕਰਨ, ਸਾਨੂੰ ਉਹਦਾ ਕੋਈ ਕਿਸੇ ਕਿਸਮ ਦਾ ਇਤਰਾਜ਼ ਨਹੀਂ ਹੈਗਾ ਉਸ ਚੀਜ਼ 'ਤੇ।
ਜੇ ਨਹੀਂ ਬੰਦ ਕੀਤੀ ਜਾਂਦੀ ਉਹਨਾਂ ਵੱਲੋਂ ਤਾਂ ਇਹ ਧਰਨਾ ਜਿਹੜਾ ਤੁਹਾਡਾ ਜਾਰੀ ਰਹੂਗਾ ਪੱਕਾ ਕਿ ਕਿਵੇਂ?
ਹਾਂ, ਇਹ ਜਾਰੀ ਰਹੂਗਾ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ।
ਕੀ ਨਾਮ ਹੈ ਸਰ ਤੁਹਾਡਾ?
ਮਨਮੋਹਨ ਸਿੰਘ ਖੇੜਾ।
ਕੀ ਸਾਰਾ ਮਾਮਲਾ ਹੈ, ਧਰਨਾ ਲਗਾਇਆ ਹੋਇਆ ਅੱਜ?
ਇਹ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸੁਖਵਿੰਦਰ ਸਿੰਘ ਉਹਨਾਂ ਨੇ, ਪਰਮਜੀਤ ਸਿੰਘ ਉਹਨਾਂ ਨੇ ਦੱਸੀ ਆ ਗੱਲ, ਇਹ ਬਿਲਕੁਲ ਸਹੀ ਗੱਲ ਆ। ਅੱਜ ਸਵੇਰੇ ਪੂਰਾ ਇਹ ਵੱਖ-ਵੱਖ ਪਿੰਡਾਂ ਦਾ ਜਿਹੜੇ ਅਮ, ਜ਼ਿੰਮੇਵਾਰ ਵਿਅਕਤੀ ਸੀ, ਉਹ ਐਮ ਐਲ ਏ ਸਾਹਿਬ ਨੂੰ ਮਿਲੇ ਸੀ।
ਹੂੰ
ਉਹਨਾਂ ਨੇ ਐਕਸੀਅਨ ਨਾਲ ਤੇ ਇਹ ਸਾਰੇ ਅ, ਇਹਨਾਂ ਦੇ ਜਿਹੜੇ ਸੰਬੰਧਿਤ ਇਰੀਗੇਸ਼ਨ ਦੇ ਅ, ਅਫਸਰ ਸੀ, ਉਹਨਾਂ ਦੇ ਨਾਲ ਗੱਲ ਕੀਤੀ। ਉਹ ਜਦ ਤੱਕ ਇਹ ਸਾਰੇ ਡੀ ਸੀ ਤੇ ਐਸ ਡੀ ਐਮ ਦੇ ਨਾਲ ਗੱਲ ਨਹੀਂ ਹੋ ਸਕ ਹੋ ਜਾਂਦੀ ਤੇ ਬੈਠ ਕੇ ਸਾਰੇ ਮਾਮਲੇ ਦੀ ਘੋਖ ਨਹੀਂ ਹੋ ਜਾਂਦੀ, ਇਹ ਜਿਹੜੀ ਡੀਸੈਲਟਿੰਗ ਦੀ ਗੱਲ ਕਰਦੇ ਆ, ਇਹਨਾਂ ਦੇ ਮੰਡਿਆਲਾ ਪਿੰਡ ਆ ਜਿਹੜਾ, ਇਹਦੇ ਨਾਲ ਆਪਣਾ ਸੰਬੰਧ ਨਹੀਂ ਹੈਗਾ, ਇਹ ਡਿਸਟ੍ਰਿਕਟ ਨਵੇਂ ਸ਼ਹਿਰ ਦੇ ਨਾਲ ਸੰਬੰਧ ਆ।
ਜੀ। ਹੂੰ
ਇਸ ਕਰਕੇ ਇਹ ਬਿਲਕੁਲ ਗਲਤ ਆ, ਇਹ ਨਜਾਇਜ਼ ਆ। ਇਹ ਇਹ ਜਦ ਤੱਕ ਇਹਦੀ ਪੂਰੀ ਘੋਖ ਨਹੀਂ ਕੀਤੀ ਜਾਂਦੀ, ਜਦ ਤੱਕ ਇਹ ਬਿਲਕੁਲ ਇੱਥੋਂ ਇਹ ਅਸੀਂ ਟਰੱਕ ਨਹੀਂ ਲੰਘਣ ਦੇਵਾਂਗੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਦੇਵ ਸਿੰਘ ਆ ਜੀ, ਪਿੰਡ ਈਸਾਪੁਰ।
ਕਿਹੜਾ ਪਿੰਡ ਹੈ?
ਹਾਂਜੀ,
ਕੀ ਉਰੇ ਲੇਬਰ ਦਾ ਕੰਮ ਕਰ ਰਹੇ ਹੋ?
ਅਸੀਂ ਲੇਬਰ ਕਰ ਰਹੇ ਹਾਂ। ਅਸੀਂ ਘੱਟੋ ਘੱਟ ਸੌ ਡੇਢ ਸੌ ਬੰਦਾ ਹੀ ਲੇਬਰ ਦਾ ਇੱਥੇ ਕੰਮ ਕਰ ਰਹੇ ਹਾਂ।
ਹਾਂ।
ਸਾਡਾ ਰੁਜ਼ਗਾਰ ਹੈ ਜੀ, ਅਸੀਂ ਇਹੀ ਕੰਮ ਕਰ ਰਹੇ ਹਾਂ ਜਦੋਂ ਦੇ ਹੈ।
ਹੂੰ
ਅਸੀਂ ਬੰਨ੍ਹ ਦੇ ਨਾਲ, ਹੋਰ ਸਾਡੇ ਕੋਲ ਕੋਈ ਕੰਮ ਨਹੀਂ ਹੈ, ਬੇਰੁਜ਼ਗਾਰ ਆ ਇਹ ਸਾਰੇ। ਅਸੀਂ ਘੱਟੋ ਘੱਟ ਡੇਢ ਸੌ ਬੰਦਾ ਇਹਦੇ ਨਾਲ ਰੁਜ਼ਗਾਰ, ਆਪਣੇ ਜੀਵੀ ਬੱਚੇ ਸਾਰਾ ਦੇਖ ਰੇਖ ਕਰ ਰਹੇ ਹਾਂ। ਤਿੰਨ ਸਾਲ ਮਾਈਨਿੰਗ ਬੰਦ ਰਹੀ ਹੈ, ਹੁਣ ਇਹਦੀ ਡੀਲ ਸੈਟਿੰਗ ਹੋਈ ਸੀ, ਉਹਦੇ ਵਿੱਚ ਸਾਨੂੰ ਚਲੋ ਥੋੜ੍ਹਾ ਸਾਨੂੰ ਰੁਜ਼ਗਾਰ ਮਿਲਿਆ, ਇਹਨਾਂ ਨੇ ਦਿੱਤਾ।
ਹੂੰ ਹੂੰ ਹੂੰ
ਇਹ ਨਜਾਇਜ਼ ਨਹੀਂ ਹੈਗਾ।
ਹੂੰ
ਇਹ ਜੋ ਬਿਲਕੁਲ ਕਰ ਰਹੇ, ਅਸੀਂ ਬੰਨ੍ਹ ਦੇ ਪੱਥਰ ਦਾ ਵੀ ਕੰਮ ਕਰ ਰਹੇ ਹਾਂ ਜੀ।
ਹੂੰ
ਠੀਕ ਹੈ ਜੀ, ਅਸੀਂ ਨਾਲ ਸਰਕਾਰ ਦੇ ਨਾਲ ਪੱਥਰ ਦਾ ਵੀ ਕੰਮ ਕਰ ਰਹੇ ਹਾਂ। ਜੋ ਕਰ ਰਹੇ ਆ ਬਿਲਕੁਲ ਰੇਤ ਵਿਚਾਲੇ ਚੱਕ ਰਹੇ ਆ, ਕੋਈ ਡੂੰਘਾਈ ਦੇ ਵਿੱਚ ਨਹੀਂ ਚੱਕ ਰਹੇ, ਦੋ ਢਾਈ ਫੁੱਟ ਤਿੰਨ ਫੁੱਟ ਚੱਕ ਰਹੇ ਆ।
ਹੂੰ ਹੂੰ
ਠੀਕ ਹੈ ਜੀ, ਉਹਦੇ ਵਿੱਚ ਅਸੀਂ ਜੋ ਇਹ ਸਾਡਾ ਅਸੀਂ ਇਹਨਾਂ ਨੂੰ ਸਹਿਯੋਗ ਦਿੱਤਾ, ਦੋ ਸਾਡਾ ਚਾਰ ਪੰਜ ਸੌ ਜੋ ਬਣਦਾ ਸੀ ਆਪਣਾ ਰੁਜ਼ਗਾਰ ਕਰ ਰਹੇ ਹਾਂ, ਕੋਈ ਨਜਾਇਜ਼ ਨਹੀਂ ਹੋ ਰਿਹਾ।
ਹੂੰ
ਬਾਕੀ ਇਹਨਾਂ ਦੀ ਜੋ ਇਹ ਪਰਮਿਸ਼ਨ ਕਹਿ ਰਹੇ, ਉਹ ਉਹਨਾਂ ਨੂੰ ਸਭ ਦਿਖਾ ਰਹੇ ਆ।
ਹੂੰ
ਇਹ ਜੋ ਬੰਦ ਕਰਵਾਉਣ ਦੀ ਚਾਲ ਆ, ਉਹ ਆਪਣੇ ਇਸ ਵਾਰ 'ਤੇ ਪਾਣੀ ਆਉਣ ਕਰਕੇ ਬਚਾਅ ਹੋ ਗਿਆ।
ਹੂੰ ਹੂੰ
ਜੇ ਪਾਣੀ ਆ ਜਾਂਦਾ, ਕੁਦਰਤ ਦੇ ਰੰਗ, ਪਾਣੀ ਓਵਰਫਲੋ ਵੀ ਹੋ ਸਕਦਾ।
ਹੂੰ ਹੂੰ। ਪਰ ਪਿੰਡ ਵਾਲਿਆਂ ਨੇ, ਤੁਹਾਡੇ ਹੀ ਪਿੰਡ ਵਾਲਿਆਂ ਨੇ ਧਰਨਾ ਲਗਾਇਆ ਹੋਇਆ, ਕਿਸਾਨ ਯੂਨੀਅਨ ਆਈਆਂ ਬੈਠੀਆਂ ਨੇ, ਉਹ ਕਹਿੰਦੇ ਕਿ ਅਸੀਂ ਸਾਡੇ ਰੋਡ ਖਰਾਬ ਹੁੰਦੇ ਨੇ ਇੱਥੋਂ ਜਦੋਂ ਟਿੱਪਰ ਲੰਘਦੇ ਨੇ ਜਾਂ ਟਰਾਲੀਆਂ ਲੰਘਦੀਆਂ ਨੇ।
ਇਹ ਸਰ ਜਦ ਬੰਨ੍ਹ ਦੇ ਉੱਪਰ ਉਹਨਾਂ ਨੇ ਪਰਮਿਸ਼ਨ ਦਿੱਤੀ, ਬੰਨ੍ਹ ਦੇ ਨਾਲ ਜਾ ਰਹੇ ਆ, ਉਹ ਕੇਰੀ ਪਾ ਰਹੇ ਆ, ਪੱਥਰ ਦੇ ਰਹੇ ਆ, ਟੈਂਕੀਆਂ ਲਾਈਆਂ ਹੋਈਆਂ, ਇਹ ਤੋਂ ਉੱਪਰ ਉਹ ਕੀ ਕਰਨ?
ਹੂੰ ਹੂੰ
ਪਿੰਡ ਦੇ ਵਿੱਚੋਂ ਕੋਈ ਨਿਕਾਸੀ ਨਹੀਂ ਹੈਗੀ।
ਹੂੰ
ਹੁਣ ਤੇ ਇਹਨਾਂ ਦੀ ਮਰਜ਼ੀ ਆਈ, ਇਹ ਵੱਡੇ ਲੋਕ ਆ, ਅਸੀਂ ਗਰੀਬ ਤਬਕਾ ਆ, ਇਹ ਆਪਣੇ ਦਬਕੇ ਨਾਲ ਦਬਾ ਰਹੇ ਆ ਸਾਡੇ ਕੰਮ ਨੂੰ, ਸਾਡੇ ਰੁਜ਼ਗਾਰ ਨੂੰ।
ਹੂੰ ਹੂੰ
ਤੇ ਅਸੀਂ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਸਾਡਾ ਰੁਜ਼ਗਾਰ ਚਲਾਵੇ। ਅਸੀਂ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ, ਸਾਡਾ ਰੁਜ਼ਗਾਰ ਚਲਾਵੇ। ਇਹੀ ਸਾਡਾ ਰੁਜ਼ਗਾਰ ਹੈ। ਅੱਜ ਤੋਂ ਤਿੰਨ ਸਾਲ ਹੋ ਗਏ ਜਿਹੜੇ ਬੰਨ੍ਹ ਦੇ ਨਾਲ ਨਾਲ ਕੰਮ ਮੁੰਡੇ ਕਰ ਰਹੇ ਆ, ਬੇਰੁਜ਼ਗਾਰ ਕਰ ਰਹੇ ਆ। ਇਹ ਫਿਰ ਕਹਿੰਦੇ ਚੋਰੀਆਂ ਲੱਗ ਗਏ, ਠੱਗੀਆਂ ਲੱਗ ਗਏ ਆ ਕਰਨ, ਫਿਰ ਰੁਜ਼ਗਾਰ ਮਜ਼ਦੂਰ ਕਿੱਥੇ ਜਾਏਗਾ?
ਹੂੰ
ਇਹੀ ਕੰਮ ਰਹਿ ਗਿਆ। ਜਦ ਵੱਡਾ ਬੰਦਾ ਆਪਣੇ ਦਬਕੇ ਥੱਲੇ ਲੈ ਰਿਹਾ ਗਰੀਬ ਬੰਦੇ ਨੂੰ। ਇਹ ਸਾਡਾ ਰੁਜ਼ਗਾਰ ਹੈ ਜੀ। ਕਿੱਥੋਂ ਆ ਕੇ ਠੇਕੇਦਾਰ ਕੰਮ ਚਲਾ ਰਿਹਾ, ਉਹਦੇ ਨਾਲ ਅਸੀਂ ਸਪੋਰਟ ਕਰ ਰਹੇ ਹਾਂ, ਉਹਦੇ ਨਾਲ ਆ ਜੀ। ਸਾਡੀ ਟਰੈਲੀਆਂ ਵੀ ਆ, ਸਾਡੇ ਟਿੱਪਰ ਵੀ ਆ, ਅਸੀਂ ਪੱਧਰ ਕਰਕੇ ਸਾਨੂੰ ਸਾਰਾ ਕੁਝ ਮਿਲ ਰਿਹਾ ਸਾਡਾ।
ਕਿੰਨੀਆਂ ਕੁ ਟਰਾਲੀਆਂ ਟਿੱਪਰ ਇੱਕ ਦਿਨ ਦੇ ਵਿੱਚ ਇੱਥੋਂ ਨਿਕਲ ਰਹੇ ਹੈਗੇ?
ਇੱਥੋਂ ਜੀ ਮਤਲਬ ਸੱਤਰ ਸੱਤਰ ਅੱਸੀ ਟਿੱਪਰ, ਚਾਲੀ ਪੰਜਾਹ ਟਰੈਲੀਆਂ, ਬਿਲਕੁਲ ਸਹੀ ਆਪਣੇ ਟਾਈਮ ਟੂ ਟਾਈਮ ਚੱਲ ਰਹੇ, ਟਾਈਮ ਟੂ ਟਾਈਮ ਬੰਦ ਹੋ ਰਿਹਾ, ਕਿਸੇ ਨੂੰ ਪਰੇਸ਼ਾਨੀ ਨਹੀਂ।
ਹੂੰ ਹਾਂ, ਇੱਕ ਇਹ ਇਹ ਵੀ ਕਿਹਾ ਜਾ ਰਿਹਾ ਕਿ ਜੇ ਪਰਚੀ ਜਿਹੜੀ ਡੇਢ ਸੌ ਫੁੱਟ ਦੀ ਦਿੱਤੀ ਜਾਂਦੀ ਹੈ ਤਾਂ ਉਹਦੇ ਵਿੱਚ ਮਾਲ ਜਿਹੜਾ ਚਾਰ ਸੌ ਤੋਂ ਪੰਜ ਸੌ ਫੁੱਟ ਪਾਇਆ ਜਾਂਦਾ ਟਰਾਲੀ ਤੇ ਇਸ ਤਰ੍ਹਾਂ ਦਾ।
ਨਹੀਂ ਨਹੀਂ ਜੀ, ਨਹੀਂ ਨਹੀਂ, ਜਿਸ ਜਿਸ ਹਿਸਾਬ ਨਾਲ ਉਹ ਪਰਚੀ ਚੱਲ ਰਹੀ ਆ, ਜਿਸ ਟਾਈਮ ਨਾਲ ਉਹ ਟਰਾਲੀ ਦੇ ਵਿੱਚ ਮਾਲ ਆ, ਉਹ ਹਿਸਾਬ ਨਾਲ ਪਰਚੀ ਕੱਟ ਰਹੇ ਆ ਜੀ।
ਹਾਂ। ਹੂੰ ਹੂੰ
ਠੀਕ ਹੈ ਜੀ, ਇਹ ਬੇ ਬਿਲਕੁਲ ਬਿਲਕੁਲ ਝੂਠ ਆ। ਜਿਹਨੇ ਕੰਮ ਕਦੀ ਕੰਮ ਕੀਤਾ ਨਹੀਂ, ਉਹਨੂੰ ਕੀ ਚੀਜ਼ ਦਾ ਪਤਾ ਜੀ?
ਹੂੰ
ਜਿਹਨੇ ਕੰਮ ਕੀਤਾ ਪਤਾ ਤੇ ਉਸ ਨੂੰ ਆ। ਹਾਂ, ਇੱਥੇ ਸਾਨੂੰ ਹੋ ਗਏ ਜੀ ਅੱਠ ਸੱਤ ਅੱਠ ਦਿਨ ਹੋ ਗਏ।
ਕਿੰਨੇ ਕੁ ਦਿਨ ਤੋਂ ਕਰ ਰਹੇ ਹੋ ਤੁਸੀਂ ਕੰਮ?
ਹਾਂਜੀ, ਉਹਦੇ ਨਾਲ ਅਸੀਂ ਤੁਹਾਡਾ ਅਸੀਂ ਤੁਹਾਡੇ ਮੀਡੀਆ ਰਾਹੀਂ ਇਹੀ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਜੀ, ਦਰਿਆ ਦੇ ਵਿੱਚੋਂ ਨਿਕਾਸੀ ਹੋਏਗੀ, ਸਫਾਈ ਹੋਏਗੀ ਤਾਂ ਫਾਇਦਾ ਜੀ।
ਹੂੰ
ਇਸ ਵਾਰ ਤੇ ਕੁਦਰਤ ਦੇ ਰੰਗ ਬਰਸਾਤਾਂ ਨਹੀਂ ਪਈਆਂ, ਬਚਾਅ ਹੋ ਗਿਆ, ਨਹੀਂ ਤਾਂ ਪੰਜਾਬ ਦਾ ਬਿਲਕੁਲ ਮਾੜਾ ਹਾਲ ਹੋ ਜਾਣਾ ਸਾਡੇ ਏਰੀਆ ਦਾ। ਜਿਸ ਟਾਈਮ ਹਾਲਾਤ ਪਾਣੀ ਦੇ ਇਸ ਵਾਰ ਹੈ ਸੀ ਦਰਿਆ ਦੇ ਵਿੱਚ, ਥਾਂ ਥਾਂ 'ਤੇ ਇੱਥੋਂ ਰੋਪੜ ਤੋਂ ਲੈ ਕੇ ਸਾਰਾ ਏਰੀਆ ਰੇਤੇ ਨਾਲ ਭਰਿਆ ਹੋਇਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਹਾਂ, ਕਿਹੜੀ ਪੋਸਟ ਤੇ?
ਮੇਰੀ ਡੈਜ਼ਿਗਨੇਸ਼ਨ ਜੇਈ ਕਮ ਮਾਈਨਿੰਗ ਇੰਸਪੈਕਟਰ ਦੀ ਹੈ
ਕੀ ਸਾਰਾ ਮਾਮਲਾ ਬਾਈ ਜੀ? ਧਰਨਾ ਲਗਾਇਆ ਗਿਆ ਪਿੰਡ ਵਾਸੀਆਂ ਦੇ ਵੱਲੋਂ, ਪਿੰਡ ਵਾਸੀਆਂ ਦਾ ਇਹ ਕਹਿਣਾ ਕਿ ਅਸੀਂ ਆਪਣੇ ਰਸਤੇ ਦੇ ਵਿੱਚੋਂ ਲੰਘਣ ਨਹੀਂ ਦੇਣਾ ਟਿੱਪਰ ਜਾਂ ਟਰਾਲੀ।
ਹੂੰ ਦੇਖੋ ਜੀ, ਇੱਦਾਂ ਜੀ, ਇਹ ਜਿਹੜਾ ਪ੍ਰੋਜੈਕਟ ਹੈ ਡੀਸਿਲਟਿੰਗ ਦਾ ਪ੍ਰੋਜੈਕਟ ਚੱਲ ਰਿਹਾ ਸਰਕਾਰ ਦਾ, ਕਿਉਂਕਿ ਅ, ਪਿਛਲੇ ਟਾਈਮ ਦੌਰਾਨ ਦੇਖਿਆ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ 'ਚ ਕਾਫੀ ਅ, ਵੱਡੀ ਮਾਤਰਾ ਜਿਹੜਾ ਫਲੱਡ ਆਇਆ ਸੀਗਾ ਅਤੇ ਉਹਦਾ ਉਹਦੇ ਵਿੱਚੋਂ ਇੱਕ ਰੀਜ਼ਨ ਸੀਗਾ ਕਿ ਜਿਹੜੀ ਦਰਿਆ ਦੀ ਕਰੀਕ ਉਹ ਸਿਲਟ ਅਪ ਹੋ ਗਈ ਸੀ ਅਤੇ ਫਿਰ ਦਰਿਆ ਦੀ ਦਰਿਆ ਦੀ ਕਰੀਕ ਨੂੰ ਵਾਈਡਨਿੰਗ ਕਰਨ ਲਈ ਅਤੇ ਸਾਫ਼ ਕਰਾਉਣ ਲਈ ਇਹ ਪ੍ਰੋਜੈਕਟ ਜਿਹੜਾ ਹੈਗਾ ਅਸੀਂ ਲੈ ਕੇ ਆਏ ਹਾਂ ਉਹ ਸਾਫ਼ ਕਰਾਉਣ ਲਈ, ਅਤੇ ਉਹ ਪ੍ਰੋਜੈਕਟ ਚੱਲ ਰਿਹਾ।
ਹੂੰ ਹੂੰ
ਅਤੇ ਜਿਹੜੀ ਇਹਦੀ ਜਿਹੜੀ ਜ਼ਮੀਨ ਹੈ ਉਹ ਐਸ ਪੀ ਐਸ ਨਗਰ 'ਚ ਪੈਂਦੀ ਹੈ ਅਤੇ ਨਿਕਾਸੀ ਜਿਹੜੀ ਹੈਗੀ ਲੁਧਿਆਣਾ ਬੰਨ੍ਹ ਤੋਂ ਹੁੰਦੀ ਹੈ।
ਹੂੰ
ਅਤੇ ਜਿਹੜਾ ਇੱਥੇ ਇਹਨਾਂ ਦਾ ਇਹੀ ਮਸਲਾ ਕਿ ਲੁਧਿਆਣਾ ਬੰਨ੍ਹ ਤੋਂ ਜਿਹੜੀ ਨਿਕਾਸੀ ਹੈ, ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਕਿ ਜੀ ਸਾਡੇ ਪਿੰਡਾਂ ਦੇ ਵਿੱਚੋਂ ਨਿਕਲ ਰਹੇ ਆ ਟਿੱਪਰਸ ਜਾਂ ਵਹੀਕਲਸ ਜੋ ਵੀ ਹੈਗੇ ਆ।
ਹੂੰ
ਬਟ ਸਾਡੇ ਵੱਲੋਂ ਵੀ ਟਾਈਮਲੀ ਇਨਸ਼ੋਰ ਕੀਤਾ ਜਾਂਦਾ, ਠੇਕੇਦਾਰਾਂ ਨੂੰ ਹਦਾਇਤਾਂ ਵੀ ਦਿੱਤੀ ਜਾਂਦੀਆਂ ਨੇ ਬੰਦ ਦੀ ਜੋ ਵੀ ਹੁੰਦਾ ਆ।
ਹੂੰ
ਅਤੇ ਸਾਡੇ ਧਿਆਨ 'ਚ ਵੈਸੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ, ਨਾ ਇਹਨਾਂ ਨੇ ਸਾਨੂੰ ਦੱਸਿਆ। ਇਹ ਡਾਇਰੈਕਟਲੀ ਇਹ ਇੱਥੇ ਆ ਕੇ ਹੁਣ ਜਿਹੜਾ ਹੈਗਾ ਇਹਨਾਂ ਨੇ ਧਰਨਾ ਲਾ ਦਿੱਤਾ।
ਕਿੰਨੇ ਕੁ ਦਿਨ ਦੀ ਬਾਈ ਜੀ ਪਰਮਿਸ਼ਨ ਹੈਗੀ ਹੈ ਇਸ ਚੀਜ਼ ਦੀ, ਜੇ ਮਨਜ਼ੂਰੀ ਜਿਹੜੀ ਮਿਲਦੀ ਹੈ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ ਠੇਕੇਦਾਰ ਨੂੰ, ਕਿੰਨੇ ਦਿਨ ਦੀ ਹੈ?
ਦੇਖੋ, ਸਾਡੇ ਅਲੱਗ-ਅਲੱਗ ਤਿੰਨ ਐਸਟੀਮੇਟ ਹੈਗੇ ਨੇ, ਉਹਦੇ ਵਿੱਚ ਜਿਹੜੀ ਟਾਈਮ ਲਿਮਿਟਸ ਨੇ ਉਹ ਅਲੱਗ-ਅਲੱਗ ਨੇ। ਤੁਸੀਂ ਇਹ ਕਹਿ ਲਓ ਕਿ ਚਾਲੀ ਤੋਂ ਸੱਠ ਦਿਨ ਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ ਹੈਗਾ ਉਹ ਚੱਲ ਰਿਹਾ ਆ। ਅਤੇ ਜੇ ਕੋਈ ਕਾਰਨ ਆ ਜਾਂਦਾ ਆ ਵਿੱਚ, ਹੈਵੀ ਰੇਨਫੋਲ ਹੋ ਜਾਂਦੀ ਹੈ ਕਈ ਵਾਰ, ਚਾਰ ਪੰਜ ਦਿਨ ਨਹੀਂ ਚੱਲਦਾ, ਤਾਂ ਉਹ ਐਕਸਟੈਂਡੇਬਲ ਵੀ ਹੈਗਾ ਜੀ, ਅਤੇ ਉਹ ਐਪਲੀਕੇਸ਼ਨ ਲਿਖ ਸਕਦਾ ਆ ਜਿਹੜਾ ਕੰਸਰਨਡ ਠੇਕੇਦਾਰ ਆ ਜਿਹੜਾ ਇਹ ਕੰਮ ਕਰ ਰਿਹਾ।
ਹੂੰ ਹੂੰ ਹੁਣ ਕਿਵੇਂ ਦੇਖਦੇ ਹੋ ਇਹਨਾਂ ਨੇ ਜਿਵੇਂ ਰੋਡ ਜਾਮ ਕਰਤਾ, ਧਰਨਾ ਲਗਾਤਾ ਕਿ ਅਸੀਂ ਕੋਈ ਵੀ ਇੱਥੋਂ ਗੱਡੀ ਜਾਂ ਵਹੀਕਲ ਲੰਘਣ ਨਹੀਂ ਦੇਣਾ, ਉਹ ਕਿੰਨਾ ਕੁ ਜਾਇਜ਼ ਲੱਗ ਰਿਹਾ ਜਾਂ ਨਜਾਇਜ਼ ਲੱਗ ਰਿਹਾ?
ਨਹੀਂ, ਦੇਖੋ ਜੀ, ਅਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰੀ, ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਕੰਮ ਹੈ ਇਹ ਬਿਲਕੁਲ ਨਾ ਰੁਕੇ, ਕਿਉਂਕਿ ਐਮਰਜੈਂਸੀ ਦਾ ਕੰਮ ਹੈ ਅਤੇ ਦਰਿਆ ਨੂੰ ਖਾਲੀ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ
ਅਤੇ ਅਸੀਂ ਠੇਕੇਦਾਰ ਨੂੰ ਵੀ ਹਦਾਇਤ ਕੀਤੀ ਹੈ ਕਿ ਉਹ ਇਸ ਕੰਮ ਨੂੰ ਨਾ ਰੋਕੇ, ਅਤੇ ਅਸੀਂ ਦੇਖਦੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਸੋਲੂਸ਼ਨ ਇਹਦਾ ਕਰਦੇ ਹਾਂ।
ਇਹਦੇ ਵਿੱਚ ਇਕੱਲੀ ਸਫਾਈ ਦੀ ਜਿਹੜੀ ਹੈ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਮਾਈਨਿੰਗ ਦੇ ਉਹਦੇ ਨਾਲ ਪੱਟ ਵੀ ਪੱਟਣ ਦੀ ਵੀ ਮਾਈਨਿੰਗ ਦਿੱਤੀ ਜਾਂਦੀ ਹੈ?
ਨਹੀਂ ਨਹੀਂ, ਦੇਖੋ, ਇੱਕ ਪ੍ਰੋਪਰ ਪ੍ਰੋਜੈਕਟ ਬਣ ਕੇ ਉਹਦਾ ਐਸਟੀਮੇਟ ਬਣਿਆ ਹੈ, ਉਹਦੇ ਕ੍ਰੋਸ ਸੈਕਸ਼ਨ ਬਣਿਆ, ਉਹਦੇ ਹਿਸਾਬ ਨਾਲ ਜਿਹੜਾ ਉਹ ਕੰਮ ਚੱਲ ਰਿਹਾ।
ਹੂੰ ਮਤਲਬ ਮਾਈਨਿੰਗ ਦੀ ਪਰਮਿਸ਼ਨ ਵੀ ਵਿੱਚ ਹੈਗੀ ਹੈ ਜਾਂ ਨਹੀਂ?
ਹਾਂਜੀ। ਨਹੀਂ, ਮਾਈਨਿੰਗ ਨਹੀਂ ਕਹਿ ਸਕਦੇ ਆਪਾਂ, ਡੀ ਡੀਸਿਲਟਿੰਗ ਜੋ ਜੋ ਮਟੀਰੀਅਲ ਉੱਤੇ ਪਿਆ, ਰਿਵਰ ਬੈੱਡ ਤੋਂ ਉੱਤੇ ਪਿਆ, ਉਹਨੂੰ ਅਸੀਂ ਉਠਾ ਰਹੇ ਹਾਂ।
ਕਿਵੇਂ ਪੱਟ ਸਕਦੇ ਆ ਜਾਂ ਡੀਸਲਟਿੰਗ ਉਹਨੂੰ ਉਠਾ ਸਕਦੇ, ਉੱਦਾਂ ਦੂਜਾ ਤਾਂ ਨਹੀਂ ਕੋਈ ਪੱਟ ਸਕਦੇ ਹੋਰ ਤੇ?
ਹਾਂਜੀ ਹਾਂਜੀ। ਨਹੀਂ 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 ਜੀ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ।
ਹਾਂ ਹੂੰ ਜੀ।
ਤੁਸੀਂ ਚੈੱਕ ਵੀ ਕਰ ਸਕਦੇ ਹੋ ਜਾ ਕੇ, ਬਿਲਕੁਲ ਜਿਹੜਾ ਹੈਗਾ ਪ੍ਰੋਪਰਲੀ ਲੀਗਲੀ ਤਰੀਕੇ ਨਾਲ ਕੰਮ ਜਿਹੜਾ ਉਹ ਐਗਜ਼ੀਕਿਊਟ ਕਰਾਇਆ ਜਾ ਰਿਹਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਅ, ਮਨਜੋਤ ਸਿੰਘ ਹੈ ਜੀ ਮੇਰਾ।
ਤੁਹਾਡੇ ਕੋਲ ਕੀ ਠੇਕਾ ਹੈ ਇਸ ਜਗ੍ਹਾ ਦਾ ਜਿੱਥੇ ਮਾਈਨਿੰਗ ਦਾ ਕੰਮ ਚੱਲ ਰਿਹਾ?
ਹਾਂਜੀ, ਇਹ ਡੀਸਿਲਟਿੰਗ ਦਾ ਟੈਂਡਰ ਹੈ ਜੀ, ਡੀਸਿਲਟਿੰਗ ਹੋ ਰਹੀ।
ਕਿੰਨੇ ਕੁ ਸਮੇਂ ਤੋਂ ਤੁਹਾਡੇ ਕੋਲ ਹੈਗਾ?
ਇਹ ਪਿਛਲੇ ਦਸ ਕੁ ਦਿਨ ਤੋਂ ਸ਼ੁਰੂ ਹੋਇਆ ਜੀ। ਪੱਚੀ ਤਰੀਕ ਨੂੰ, ਪੱਚੀ ਅਗਸਤ ਨੂੰ ਇਹਦਾ ਲੈਟਰ ਟੂ ਪ੍ਰੋਸੀਡ ਮਿਲਿਆ ਸੀ ਆਪਾਂ ਨੂੰ, ਉਸ ਉਸ ਤੋਂ ਬਾਅਦ ਇਹ ਕੰਮ ਚੱਲ ਰਿਹਾ।
ਹੂੰ ਕੀ ਮਾਮਲਾ ਅੱਜ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਤੁਹਾਡੇ ਇੱਥੇ ਵੀ? ਉਹਨਾਂ ਦਾ ਇਹ ਕਹਿਣਾ ਕਿ ਅਸੀਂ ਜਿਹੜੇ ਟਿੱਪਰ ਜਾਂ ਟਰਾਲੀਆਂ ਲੰਘਦੇ ਆ ਉਹ ਲੰਘਣ ਨਹੀਂ ਦੇਵਾਂਗੇ।
ਉਹ ਲੋਕਲ ਪਿੰਡ ਵਾਲਿਆਂ ਦਾ ਕੁਛ ਦਾ ਮਸਲਾ ਹੈ ਜੀ, ਤੇ ਉਹਨਾਂ ਨੂੰ ਪਹਿਲਾਂ ਕਿਸੇ ਨੂੰ ਇਹ ਸੀ, ਲੋਕਾਂ ਵੱਲੋਂ ਕਈਆਂ ਨੂੰ ਗੁੰਮਰਾਹ ਕਰ ਦਿੱਤਾ ਜਾਂਦਾ ਜੀ ਇਹ ਕੰਮ ਇਲੀਗਲ ਆ। ਉਹ ਅਸੀਂ ਐਕਚੁਅਲੀ ਡਿਪਾਰਟਮੈਂਟ ਨੇ ਆ ਕੇ ਉਹਨਾਂ ਨੂੰ ਐਕਸਪਲੇਨ ਕੀਤਾ ਜੀ ਇਹ ਕੰਮ ਬਿਲਕੁਲ ਲੀਗਲ ਆ, ਤੇ ਉਹੀ ਚੀਜ਼ ਉਹਨਾਂ ਦੀ ਜਿਹੜੀ ਮਤਲਬ ਗਲਤਫਹਿਮੀ ਆ ਉਹ ਦੂਰ ਕੀਤੀ ਜਾਵੇ ਸਾਡੇ ਵੱਲੋਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਤੇ ਕਿੰਨੇ ਕਿੰਨੇ ਕੁ ਫੁੱਟ ਦੀ ਜਿਹੜੀ ਮਨਜ਼ੂਰੀ ਹੈਗੀ ਹੈ ਤੁਹਾਡੇ ਕੋਲ ਜੀ ਸਫਾਈ ਦੀ?
ਇਹ ਇੱਦਾਂ ਜੀ, ਇੱਥੇ ਜਿਹੜਾ ਡੀਸਿਲਟਿੰਗ ਦਾ ਕੰਮ ਹੁੰਦਾ, ਇਹਦੇ ਵਿੱਚ ਸੈਂਡ ਬਾਰਸ ਦੇਖੇ ਜਾਂਦੇ ਨੇ ਡਿਪਾਰਟਮੈਂਟ ਵੱਲੋਂ ਵੀ ਕਿੱਥੇ ਜਿਹੜੀ ਸਿਲਟਿੰਗ ਆ ਉਹ ਪਾਣੀ ਦੇ ਫਲੋ ਦੇ ਕਰਕੇ, ਜਿੱਦਾਂ ਤੁਹਾਨੂੰ ਪਤਾ ਜੀ ਪਿਛਲੇ ਸਮੇਂ 'ਚ ਹੜ੍ਹ ਆਏ, ਉਹ ਹੜ੍ਹਾਂ ਨਾਲ ਕੀ ਹੋਇਆ, ਜਿੱਥੇ ਜਿੱਥੇ ਐਕਸੈਸ ਸੈਂਡ ਇਕੱਠਾ ਹੋ ਗਿਆ ਉਹਦੇ ਨਾਲ ਦਰਿਆ ਦਾ ਜਿਹੜਾ ਵਹਾਅ ਆ, ਜਿੱਥੇ ਪਾਣੀ ਚੱਲਦਾ, ਉਹ ਉਹਦੇ 'ਚ ਫਰਕ ਪੈ ਗਿਆ ਵੀ ਜਿਵੇਂ ਸਾਈਡ ਚੇਂਜ ਹੋ ਗਈ ਪਾਣੀ ਦੇ ਵਹਾਅ ਦੀ। ਉਹਨੂੰ ਵਹਾਅ ਨੂੰ ਸਹੀ ਕਰਨ ਲਈ ਉਹ ਜਿਹੜਾ ਸੈਂਡ ਬਾਰ ਦੇਖਿਆ ਜਾਂਦਾ ਵੀ ਇਹ 'ਚ ਐਕਸੈਸ ਸੈਂਡ ਆ, ਉਹਨੂੰ ਕਰੀਕ ਨੂੰ ਸਿੱਧੀ ਕਰਨ ਲਈ ਉਹ ਸਿਲਟਿੰਗ ਆ। ਉਹ ਜਿੱਥੋਂ ਜਿੰਨਾ ਸੈਂਡ ਬਾਰ ਆ ਉਹ ਸਾਰਾ ਡਿਪਾਰਟਮੈਂਟ ਨੇ ਆਪਣੇ ਕੋਆਰਡੀਨੇਟਸ ਦੇ ਹਿਸਾਬ ਨਾਲ ਸਾਨੂੰ ਦਿੱਤਾ ਹੋਇਆ, ਉਹ ਉਹਨਾਂ ਸਿਲਟਿੰਗ ਅਸੀਂ ਕਰਨੀ। ਹਾਂਜੀ
ਤੇ ਜੇ ਗੱਲ ਕਰੀਏ ਹਦੂਦ ਕਿਹੜੀ ਨਵੇਂ ਸ਼ਹਿਰ ਦੀ ਹਦੂਦ ਦੇ ਅੰਦਰ ਪੈਂਦਾ ਹੈ ਉਹ, ਜਿੱਥੇ ਤੁਹਾਨੂੰ ਜਿਹਦੀ ਜਿਹਦੀਆਂ ਪਰਮਿਸ਼ਨਾਂ ਨੇ ਕਿਵੇਂ?
ਹਾਂਜੀ, ਇਹ ਨਵੇਂ ਸ਼ਹਿਰ ਦਾ ਕੰਮ ਹੈ, ਨਵੇਂ ਸ਼ਹਿਰ।
ਨਵੇਂ ਸ਼ਹਿਰ ਤੇ ਰਸਤਾ ਜਿਹੜਾ ਪੈਂਦਾ ਉਹ ਮਾਛੀਵਾੜੇ ਦਾ ਪੈਂਦਾ।
ਹਾਂਜੀ, ਰਸਤਾ ਲੁਧਿਆਣਾ ਡਿਪਾਰਟਮੈਂਟ।
ਹਾਂ, ਤੇ ਲੇਬਰ ਕਿੰਨੀ ਕੁ ਕੰਮ ਕਰ ਰਹੀ ਹੈ ਤੁਹਾਡੇ ਅੰਦਰ ਉੱਥੇ ਜੇ ਕੋਈ?
ਪਿੰਡ ਦੀ ਕਾਫੀ ਤਕਰੀਬਨ ਸੱਤਰ ਅੱਸੀ ਬੰਦਾ ਪਿੰਡ ਦਾ ਜਿਹੜਾ ਉਹਨਾਂ ਨੂੰ ਲੇਬਰ ਦਾ ਰੁਜ਼ਗਾਰ ਮਿਲਿਆ ਹੋਇਆ ਜੀ ਇੱਥੇ।
ਹਾਂ। ਹੂੰ।
ਹੋਰ ਬਾਕੀ ਵੀ ਜਿਹੜੇ ਜਿਹੜੇ ਸਾਰੇ ਰੁਜ਼ਗਾਰ ਇੱਥੇ ਲੋਕਾਂ ਨੂੰ ਮਿਲੇ ਹੋਏ, ਲੋਕਲ ਜਿਹੜੇ ਕੰਮ ਕਰਦੇ। ਹਾਂਜੀ।
ਇੱਕ ਬਾਈ ਜੀ ਇਹ ਵੀ ਬੜਾ ਸੁਣਨ ਨੂੰ ਆ ਰਿਹਾ ਕਿ ਪਰਚੀ ਜਿਹੜੀ ਦਿੱਤੀ ਜਾਂਦੀ ਹੈ ਰੇਤੇ ਦੀ ਉੱਥੋਂ, ਉਹ ਡੇਢ ਸੌ ਫੁੱਟ ਫੁੱਟ ਦੀ ਦਿੱਤੀ ਜਾਂਦੀ ਹੈ, ਇਹਦੇ ਵਿੱਚ ਉਹਨਾਂ ਦੇ ਵਿੱਚ ਜਦੋਂ ਮਾਲ ਦੇਖਿਆ ਤਾਂ ਉਹ ਚਾਰ ਸੌ ਤੋਂ ਪੰਜ ਸੌ ਫੁੱਟ ਇੱਦਾਂ ਦੀਆਂ ਇਹ ਸਾਨੂੰ ਕਹਿ ਕੇ ਇੱਕ ਆਈ ਸੀ ਕੰਪਲੀਟ ਇਸ ਚੀਜ਼ ਨੂੰ।
ਨਹੀਂ ਜੀ, ਜਿਹੜੇ ਜਿੱਦਾਂ ਦੇ ਕਨਵੀਨੀ ਨਹੀਂ, ਗੱਲ ਇਹ ਆ ਜੀ, ਹਰੇਕ ਤਰ੍ਹਾਂ ਦਾ ਵਹੀਕਲ ਆ ਜਿਹੜਾ, ਮੰਨ ਕੇ ਚਲੋ ਛੋਟਾ ਵਹੀਕਲ ਵੀ ਆ, ਵੱਡਾ ਵਹੀਕਲ ਆ, ਉਹ ਜੋ ਮੇਅਰਮੈਂਟ ਆ ਉਹਦੀ ਪਰਚੀ ਕੱਟੀ ਜਾਂਦੀ ਹੈ।
ਹਾਂ। ਹੂੰ ਹੂੰ ਕਹਿੰਦੇ ਵੀ ਮਾਲ ਵਿੱਚ ਵੱਧ ਭਰਿਆ ਜਾਂਦਾ, ਪਰਚੀ ਘੱਟ ਦੀ ਘੱਟ ਦਿੱਤੀ ਜਾਂਦੀ ਹੈ।
ਨਾ ਜੀ, ਉਹ ਬਿਲਕੁਲ ਮੇਅਰਮੈਂਟ ਜਿਹੜੀ ਪ੍ਰੋਪਰ ਜੋ ਮੇਅਰਮੈਂਟ ਵਹੀਕਲ ਦੀ ਹੁੰਦੀ ਹੈ ਜੀ, ਉਨੀ ਪਰਚੀ ਦਿੱਤੀ ਜਾਂਦੀ।
ਹਾਂ। ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਧਰਨਾ ਲਗਾਇਆ ਕਿਸਾਨ ਯੂਨੀਅਨ ਨੇ, ਉਹਨਾਂ ਦੇ ਨਾਲ ਵੀ, ਠੇਕੇਦਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜੇਈ ਸਾਹਿਬ ਜਿਹੜੇ ਪਹੁੰਚੇ ਹੋਏ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਡੀਸਾਲਟਿੰਗ ਦਾ ਜਿਹੜਾ ਪਰਮਿਸ਼ਨਾਂ ਨੇ ਇੱਥੇ ਦੀਆਂ ਉਹ ਸਾਨੂੰ ਮਿਲੀਆਂ ਹੋਈਆਂ ਨੇ, ਠੇਕਾ ਸਾਡੇ ਕੋਲ ਹੈ। ਪਰ ਜੇ ਕਿਸਾਨ ਯੂਨੀਅਨਾਂ ਦੀ ਗੱਲ ਕਰੀਏ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਜਗ੍ਹਾ ਦੇ ਉੱਤੇ ਸਫਾਈ ਦੀ ਇਹਨਾਂ ਕੋਲ ਪਰਮਿਸ਼ਨ ਹੈ, ਪਰ ਇਹ ਮਾਈਨਿੰਗ ਕੀਤੀ ਜਾਂਦੀ ਹੈ ਇਸ ਜਗ੍ਹਾ ਦੇ ਉੱਤੇ ਮਾਈਨਿੰਗ ਕੀਤੀ ਜਾਂਦੀ ਹੈ, ਜਿਸ ਦਾ ਅਸੀਂ ਵਿਰੋਧ ਕਰ ਰਹੇ ਹਾਂ। ਸਾਡੇ ਪਿੰਡ ਦੇ ਵਿੱਚੋਂ ਲੰਘਦੀਆਂ ਨੇ ਟਰਾਲੀਆਂ ਜਾਂ ਟਿੱਪਰ, ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਖਰਾਬ ਹੁੰਦੀਆਂ ਨੇ, ਜਿਸ ਕਰਕੇ ਅਸੀਂ ਅੱਜ ਜਿਹੜਾ ਧਰਨਾ ਦਿੱਤਾ ਹੋਇਆ। ਪਰ ਉਹਨਾਂ ਦਾ ਇਹ ਕਹਿਣਾ ਕਿ ਨਾ ਤਾਂ ਇੱਥੇ ਕੋਈ ਲੁਧਿਆਣਾ ਜ਼ਿਲ੍ਹੇ ਦਾ ਜਿਹੜਾ ਅਫਸਰ ਹੈ, ਕੋਈ ਐਸ ਡੀ ਓ ਸਾਹਿਬ ਨੇ ਜਾਂ ਉਹ ਪਹੁੰਚੇ ਨੇ, ਨਾ ਕੋਈ ਹੋਰ ਅਧਿਕਾਰੀ ਪਹੁੰਚਿਆ। ਪਰ ਨਵੇਂ ਸ਼ਹਿਰ ਦੀ ਹਦੂਦ ਦੇ ਅੰਦਰ ਦੀ ਗੱਲ ਕਰੀਏ ਤਾਂ ਉੱਥੇ ਦੇ ਜ਼ਰੂਰ ਇੱਥੇ ਜੇਈ ਸਾਹਿਬ ਵੀ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਵੀ ਪੱਖ ਜਾਣਿਆ, ਉਹਨਾਂ ਨੇ ਵੀ ਆਪਣੀ ਜਿਹੜੀ ਜਿਹੜਾ ਪੱਖ ਹੈ ਰੱਖਿਆ ਤੇ ਠੇਕੇਦਾਰ ਸਾਹਿਬ ਦਾ ਪੱਖ ਵੀ ਅਸੀਂ ਜਾਣਿਆ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਸਾਰਾ ਮਾਮਲਾ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿ ਸੱਚਮੁੱਚ ਦੇ ਵਿੱਚ ਡੀਸਲਟਿੰਗ ਦਾ ਦੀ ਪਰਮਿਸ਼ਨ ਲੈ ਕੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਇਸ ਜਗ੍ਹਾ ਦੇ ਉੱਤੇ, ਜਾਂ ਕੋਈ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ, ਜਾਂ ਉਹਨਾਂ ਦੇ ਕੋਲ ਪਰਮਿਸ਼ਨ ਹੈਗੀ ਹੈ, ਜਿਸ ਚੀਜ਼ ਦੀ ਪਰਮਿਸ਼ਨ ਹੈ ਸਿਰਫ ਉਸ ਚੀਜ਼ ਦੀ ਹੀ ਜਿਹੜੀ ਹੈ ਉਹ ਕੰਮ ਇੱਥੇ ਕੀਤਾ ਜਾ ਰਿਹਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।